ਜਿੰਦਾਬਾਦ। ਮੋਦੀ ਦੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਗਰੀਬ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਗਰੀਬ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਕਿਹਦੇ ਵੱਲੋਂ ਆ?
ਆਰਐਮਪੀਆਈ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਰਐਮਪੀਆਈ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਰਐਮਪੀਆਈ।
ਗੱਲ ਸੁਣੋ ਯਾਰ। ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਆਰਐਮਪੀਆਈ ਵੱਲੋਂ ਸਾਰੇ ਦੇਸ਼ ਵਿੱਚ, ਪਿੰਡ-ਪਿੰਡ, ਸ਼ਹਿਰਾਂ 'ਚ, ਕਸਬਿਆਂ 'ਚ, ਪੂਰੇ ਭਾਰਤ ਵਿੱਚ ਅੱਜ ਮੋਦੀ ਸਰਕਾਰ ਦੇ ਪੁਤਲੇ ਫੂਕੇ ਜਾ ਰਹੇ ਆ। ਇਹ ਪੁਤਲੇ ਵੋਟ ਦਾ ਅਧਿਕਾਰ ਦਵਾਇਆ, ਸਾਡੇ ਲਈ ਲਗਾਤਾਰ ਉਹ ਲੜਾਈ ਲੜਦੇ ਰਹੇ। ਮੇਰੇ ਕਹਿਣ ਤੋਂ ਭਾਵ ਹੈ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ, ਬਾ- ਬਾਬਾ ਸਾਹਿਬ, ਤੇ ਪਾਰਲੀਮੈਂਟ ਦੇ ਵਿੱਚ, ਲੋਕ ਸਭਾ ਜਿਹੜੀ ਆ, ਲੋਕ ਸਭਾ ਦੇ ਵਿੱਚ ਦੇਸ਼ ਦੇ ਗ੍ਰਹਿ ਮੰਤਰੀ ਨੇ, ਕੋਈ ਬਹੁਤ ਵੱਡਾ ਜ਼ਿੰਮੇਵਾਰ ਮਿਨਿਸਟਰ ਹੁੰਦਾ ਪ੍ਰਧਾਨ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜੇ ਹੈਗੇ ਪੁਤਲੇ ਫੂਕੇ ਜਾ ਰਹੇ ਮੋਦੀ ਸਰਕਾਰ ਦੇ, ਕੀ ਕਹਿਣਾ ਚਾਹੋਗੇ?
ਅੱਜ ਪੁਤਲੇ ਇਸ ਕਰਕੇ ਫੂਕੇ ਜਾ ਰਹੇ ਆ ਕਿ ਪਿਛਲੇ ਦਿਨਾਂ 'ਚ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਇਸ ਗੱਲ ਦਾ ਕਿ ਦੇਸ਼ ਦੇ ਗ੍ਰਹਿ ਮੰਤਰੀ ਨੇ ਲੋਕ ਸਭਾ ਦੇ ਵਿੱਚ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਬਾਰੇ ਅਹ, ਜਿਹੜੇ ਆ ਉਹ ਮਾੜੇ ਸ਼ਬਦਾਂ ਦਾ ਇਸਤੇਮਾਲ ਕੀਤਾ, ਉਹਨਾਂ ਦੀ ਤੋਹੀਨ ਕੀਤੀ ਆ, ਬਹੁਤ ਹੀ ਮਾੜੇ ਸ਼ਬਦਾਂ 'ਚ ਉਹਨਾਂ ਦੀ ਤੋਹੀਨ ਕੀਤੀ ਆ। ਅਸੀਂ ਸਭ ਤੋਂ ਪਹਿਲਾਂ ਇਸ ਗੱਲ ਦੀ ਨਿੰਦਾ ਕਰਦੇ ਹਾਂ, ਨਿਖੇਧੀ ਕਰਦੇ ਹਾਂ ਦੇਸ਼ ਦੇ ਗ੍ਰਹਿ ਮੰਤਰੀ ਦੀ, ਜਿਨ੍ਹਾਂ ਨੇ ਇੱਕ ਦੇਸ਼ ਦਾ, ਗਰੀਬਾਂ ਦਾ, ਦਲਿਤਾਂ ਦਾ ਰਹਿਬਰ, ਜਿਨ੍ਹਾਂ ਦੇ ਖਿਲਾਫ ਇਹਨਾਂ ਦੇ ਸ਼ਬਦਾਂ ਦਾ ਇਸਤੇਮਾਲ ਕਰਕੇ ਉਹਨਾਂ ਦੀ ਤੋਹੀਨ ਕਰ ਕੀਤੀ ਆ। ਤੇ ਅਸੀਂ ਨਾਲ ਹੀ ਅੱਜ ਜਿਹੜੀ ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਆਰਐਮਪੀਆਈ ਆਰਐਮਪੀਆਈ ਦੇ ਸੱਦੇ ਤੇ ਸਾਰੇ ਪੰਜਾਬ 'ਚ, ਸਾਰੇ ਦੇਸ਼ 'ਚ ਅਸੀਂ ਇਹ ਜਿਹੜੇ ਪੁਤਲਾ ਫੂਕ ਮੁਜ਼ਾਹਰੇ ਕਰ ਰਹੇ ਹਾਂ, ਤੇ ਪੁਤਲਾ ਫੂਕ ਮੁਜ਼ਾਹਰੇ ਕਰਨ ਤੋਂ ਬਾਅਦ ਇਹ ਮੰਗ ਕਰ ਰਹੇ ਹਾਂ ਸਰਕਾਰ ਤੋਂ ਵੀ, ਮੋਦੀ ਤੋਂ ਖਾਸ ਕਰਕੇ, ਵੀ ਇਹ ਜਿਹੜਾ ਅ, ਦੇਸ਼ ਦਾ ਗ੍ਰਹਿ ਮੰਤਰੀ ਅਮਿਤ ਸ਼ਾਹ, ਜਿਹਨੇ ਅ, ਅ, ਬੇਤਮੀਜ਼ੀ ਕੀਤੀ ਆ, ਇਹਨੂੰ ਅ, ਜਿਹੜੀ ਤੁਰੰਤ ਅ, ਮੰਤਰੀ ਪ੍ਰੀਸ਼ਦ ਤੋਂ ਬਰਖਾਸਤ ਕੀਤਾ ਜਾਵੇ ਤੇ ਇਹਨੂੰ ਜਿਹੜੀ ਬਣਦੀ ਜਿਹੜੀ ਉਹ ਤੋਹੀਨ ਕੀਤੀ ਆ ਡਾ- ਬਾਬਾ ਸਾਹਿਬ ਡਾਕਟਰ ਅੰਬੇਦਕਰ ਸਾਹਿਬ ਦੀ, ਉਹਦੀ ਬਣਦੀ ਜਿਹੜੀ ਜਿਹੜੀ ਤੋਹੀਨ ਕੀਤੀ ਆ, ਉਹਨੂੰ ਬਣਦੀ ਸਜ਼ਾ ਦਿੱਤੀ ਜਾਵੇ ਤੇ ਪ- ਕਾਨੂੰਨੀ ਕਾਰਵਾਈ ਕੀਤੀ ਜਾਵੇ।
ਕਾਨੂੰਨੀ ਕਾਰਵਾਈ ਵਾਸਤੇ ਤੁਸੀਂ ਮੰਗ ਪੱਤਰ ਵੀ ਦਿੱਤੇ ਆ?
ਅਸੀਂ ਅ, ਇਹ ਪੁਤਲੇ ਫੂਕੇ, ਸਾਡੇ ਮੰਗ ਪੱਤਰ ਹੈ, ਤੁਸੀਂ ਸਾਡੀ ਗੱਲ ਪਹੁੰਚਾ ਹੀ ਦੇਣੀ ਆ।
ਕੋਈ ਨਹੀਂ, ਜਿੱਦਾਂ ਪ੍ਰਸ਼ਾਸਨ ਨੂੰ ਵੀ ਕੋਈ ਜਿਹੜਾ ਤੁਸੀਂ ਆਪਣਾ ਆਪਣੇ ਵੱਲੋਂ ਕੋਈ ਦਿੱਤਾ ਆ?
ਉਹ ਵੀ ਜ਼ਰੂਰ ਦੇਵਾਂਗੇ ਜੀ, ਉਹ ਵੀ ਜ਼ਰੂਰ ਦੇਵਾਂਗੇ। ਤੇ ਦੂਜਾ ਅਸੀਂ ਇਹ ਕਰ ਰਹੇ ਹਾਂ ਵੀ ਜਿਹੜੀ ਬੀਜੇਪੀ ਦੀ, ਆਰਐਸਐਸ ਦੀ ਸਰਕਾਰ ਆ, ਜਿਹੜੀ ਮੋਦੀ ਦੀ ਸਰਕਾਰ ਆ, ਮੋਦੀ ਦੀ ਸਰਕਾਰ ਦਾ ਇੱਕ ਪ੍ਰਮੁੱਖ ਜਿਹੜਾ ਕੰਮ ਉਹਨਾਂ ਨੇ ਇਹ ਸਮਝਿਆ ਹੋਇਆ ਕਿ ਦੇਸ਼ ਦੇ ਲੋਕਾਂ ਨੂੰ, ਦੇਸ਼ ਦੇ ਧਰਮਾਂ ਦੇ ਭਾਈਚਾਰਿਆਂ ਦੇ ਵੱਖ-ਵੱਖ ਲੋਕਾਂ ਨੂੰ ਆਪਸੀ ਲੜਾ ਕੇ ਦੇਸ਼ ਦੇ ਟੋਟੇ-ਟੋਟੇ ਕਰਨ ਤੇ ਉਹ ਤੁਲੇ ਹੋਏ ਆ। ਇੱਥੋਂ ਤੱਕ ਨਿਕਲ ਗਏ ਕਿ ਪਟਨੇ ਵਿੱਚ ਕੋਈ ਸਮਾਗਮ ਹੋ ਰਿਹਾ ਸੀਗਾ, ਉਸ ਸਮਾਗਮ ਦੇ ਵਿੱਚ ਇਹਨਾਂ ਨੇ ਉੱਥੇ ਗੀਤ ਕੋਈ ਕਿਸੇ ਬੱਚੇ ਨੇ ਕਿ ਛੋਟੇ ਜਿਹੇ ਨੇ ਬੱਚੀ ਨੇ ਗੀਤ ਗਾਇਆ, ਜਿਹੜਾ ਮਹਾਤਮਾ ਗਾਂਧੀ ਨੂੰ ਗੀਤ ਵੀ ਬੜਾ ਪਸੰਦ ਸੀ, ਉਹ ਉਚੇਚਾ ਤੌਰ ਤੇ ਗੁਣਗੁਣਾਉਂਦੇ ਵੀ ਸੀ ਤੇ ਸੁਣਿਆ ਵੀ ਕਰਦੇ ਸੀ। ਉਹ ਗੀਤ ਸੀ "ਈਸ਼ਵਰ ਅੱਲਾ ਤੇਰੇ ਨਾਮ, ਸਭ ਕੋ ਸੰਮਤੀ ਦੇ ਭਗਵਾਨ"। ਤੇ ਉੱਥੇ ਜਿਹੜੇ ਆਰਐਸਐਸ ਦੇ ਜਾਂ ਜਿਹੜੇ ਬੀਜੇਪੀ ਦੇ ਲੋਕ ਸੀ, ਇਹਨਾਂ ਨੇ ਉੱਠ ਕੇ ਜਦੋਂ ਰੌਲਾ ਪਾ ਲਿਆ ਵੀ ਈਸ਼ਵਰ ਦੇ ਨਾਂ ਨਾਂ ਦੇ ਨਾਲ ਅੱਲਾ ਦਾ ਨਾਂ ਨਹੀਂ ਜੋੜਿਆ ਜਾ ਸਕਦਾ, ਤੇ ਉੱਥੇ ਉਹ ਸਮਾਗਮ ਨੂੰ ਇਹਨਾਂ ਨੇ ਖਰਾਬ ਕੀਤਾ, ਉਹਦੇ ਖੱਪ ਖਾਨਾ ਕੀਤਾ। ਉਹਦੀ ਵੀ ਅਸੀਂ ਨਿੰਦਾ ਕਰਦੇ ਹਾਂ। ਜਿਹੜੇ ਉਹ ਲੋਕ ਆ, ਉਹਨਾਂ ਦੋਸ਼ੀਆਂ ਦੇ ਵਿੱਚ ਕਾਨੂੰਨੀ ਕਾਰਵਾਈ ਦੀ ਮੰਗ ਕਰਦੇ ਹਾਂ। ਹੋਰ ਬਹੁਤ ਹੀ ਇਦਾਂ ਹੋ ਰਿਹਾ, ਇੱਥੇ ਮੰਦਰਾਂ ਦੇ ਮਸਜਿਦਾਂ ਦੇ ਥੱਲੇ ਬਹਾਨੇ ਬਣਾ ਕੇ ਮਸ- ਮਸਜਿਦਾਂ ਤੋੜੀਆਂ ਜਾ ਰਹੀਆਂ ਕਿ ਥੱਲੇ ਇਹਦੇ ਸ਼ਿਵਲਿੰਗ ਆ। ਇਹ ਤਾਂ ਕੱਲ੍ਹ ਨੂੰ ਕਿਤੇ ਕਿਸੇ ਦੇ ਧਰਮ ਸਥਾਨ ਦੇ ਥੱਲੇ ਵੀ ਕਹਿ ਦੇਣਗੇ ਸ਼ਿਵਲਿੰਗ ਆ। ਉਹਦੇ ਨਾਲ ਭਰਾ ਮਾਰੂ ਜੰਗ ਜਿਹੜੀ ਹੈ ਸ਼ੁਰੂ ਹੋਊਗੀ। ਉਹਦੇ ਨਾਲ ਦੇਸ਼ ਦੀ ਏਕਤਾ ਅਖੰਡਤਾ ਨੂੰ ਖਤਰਾ ਹੋਊਗਾ। ਦੇਸ਼ ਦੀ ਏਕਤਾ ਅਖੰਡਤਾ ਨੂੰ ਖਤਰਾ ਹੋਇਆ ਤੇ ਦੇਸ਼ ਦੀ ਜਿਹੜੀ ਪ੍ਰਭੂ ਸੱਤਾ ਉਹਨੂੰ ਵੀ ਖਤਰਾ, ਦੇਸ਼ ਇੱਕ ਨਹੀਂ ਰਹਿ ਸਕਦਾ। ਇਹ ਮੋਦੀ ਸਰਕਾਰ ਦਾ, ਆਰਐਸਐਸ ਦਾ ਜਿਹੜਾ ਏਜੰਡਾ ਆ ਵੀ ਦੇਸ਼ ਨੂੰ ਤੋੜਨਾ, ਕਿਤੇ ਮਨੁਸਮ੍ਰਿਤੀ ਲਾਗੂ ਕਰਨੀ ਆ, ਦੇਸ਼ ਨੂੰ ਤੋੜਨਾ ਆ, ਤੋੜ ਕੇ ਦੇਸ਼ ਦੇ ਟੋਟੇ ਕਰਨੇ ਆ, ਉਹ ਅਸੀਂ ਅੱਜ ਦੇ ਦਿਨ ਤੇ ਅਹਿਦ ਵੀ ਕਰਦੇ ਆ ਔਰ ਕਹਿਣਾ ਵੀ ਚਾਹੁੰਦੇ ਆ ਵੀ ਮੋਦੀ ਜਿੱਥੋਂ ਤਾਈਂ ਮਰਜ਼ੀ ਇਸ ਗੱਲ ਲਈ ਜ਼ੋਰ ਲਾ ਲਵੇ, ਅਸੀਂ ਹਿੰਦੁਸਤਾਨ ਦੇ ਲੋਕਾਂ ਨੂੰ, ਭਾਰਤ ਦੇ ਲੋਕਾਂ ਨੂੰ, ਸਾਰਿਆਂ ਨੂੰ ਇਕੱਠੇ ਕਰਕੇ ਇਹ ਸਰਕਾਰ ਦੇ ਖਿਲਾਫ ਲੜਾਈ ਲੜਾਂਗੇ ਔਰ ਦੇਸ਼ ਦੇ ਟੋਟੇ ਟੋਟੇ ਨਹੀਂ ਹੋਣ ਦਿਆਂਗੇ।